ਅੱਛਾ, ਸਤਿ ਸ਼੍ਰੀ ਅਕਾਲ ਵੈਦ ਜੀ, ਆਪਣੇ ਫੈਟੀ ਲੀਵਰ ਬਾਰੇ ਤੇ ਗੈਸ, ਪੇਟ ਦੀ ਜਿਹੜੀ ਗੈਸ ਦੀ ਸਮੱਸਿਆ, ਇਹਦੇ ਬਾਰੇ ਦੱਸੋ ਜੀ ਨੁਕਤਾ।
ਇਹਦਾ ਨੁਕਤਾ ਇਹ ਹੈ ਜੀ, ਅੱਜ ਕੱਲ ਘਰ ਘਰ ਦੇ ਵਿੱਚ ਜਿਹੜੇ ਸਾਡੇ ਫੂਡ ਨੇ, ਜੰਕ ਫੂਡ ਖਾ ਖਾ ਕੇ ਉਹ ਸਾਡੇ ਜਿਹੜੇ ਲੀਵਰ ਉਹ ਫੈਟੀ ਹੋ ਰਹੇ ਨੇ ਤੇ ਉਹਦੇ ਨਾਲ ਸਾਨੂੰ ਗੈਸ ਦੀ ਸਮੱਸਿਆ ਆਉਂਦੀ ਆ, ਦਿਲ ਮੱਚਣਾ ਅੰਦਰ। ਉਹਦੇ ਨਾਲ ਕੀ ਕਰਨਾ ਤੁਸੀਂ, ਜਿਨ੍ਹਾਂ ਨੂੰ ਇਹ ਪ੍ਰੋਬਲਮ ਆ, ਤੁਸੀਂ ਇਮਲੀ ਦੇ ਪੰਜ ਲੈ ਲੈਣੇ ਨੇਗੇ ਵੀਹ, ਪੰਜ ਲੈ ਲੈਣੇ ਨੇ ਤੁਸੀਂ ਆਲੂ ਬੁਖਾਰੇ ਤੇ ਇੱਕ ਚਮਚਾ ਚਾਸਨੀ ਦਾ ਰਾਤ ਨੂੰ ਇੱਕ ਗਲਾਸ ਦੇ ਵਿੱਚ ਭਿਉਂ ਕੇ ਰੱਖ ਦਿਓ।
ਠੀਕ ਹੈ ਜੀ।
ਜਦੋਂ ਭਿਉਂਤਾ, ਸਵੇਰੇ ਉੱਠਣ ਸਾਰ ਉਹਨੂੰ ਮਲ ਲੈਣਾ ਵਾ, ਮਲ ਕੇ ਉਹਨੂੰ ਪਾਣੀ ਦੇ ਵਿੱਚ ਨਿਚੋੜ ਕੇ ਉਹਦਾ ਪਾਣੀ ਇੱਕ ਗਲਾਸ ਪੀਓ।
ਚਾਸ਼ਨੀ ਕਿਵੇਂ ਲੈਣੀ ਹੈ ਜੀ ਵਿੱਚ?
ਉਹਦੇ ਵਿੱਚ ਹੀ ਪਾ ਲੈਣੀ ਹੈ ਚਮਚਾ। ਚਾਸਨੀ ਪੰਸਾਰੀ ਤੋਂ ਮਿਲਦੀ ਆ।
ਪੰਸਾਰੀ ਤੋਂ।
ਹਾਂਜੀ ਹਾਂਜੀ ਉਹ ਲੈ ਕੇ ਉਹਨੂੰ ਵਿੱਚ ਤੁਸੀਂ ਫਿਰ ਸਵੇਰੇ ਖਾਲੀ ਪੇਟ ਉੱਠ ਕੇ ਪੀਣਾ, ਤਕਰੀਬਨ ਸੱਤ ਕੁ ਦਿਨ ਹੀ ਪੀ ਲਓ, ਤੁਹਾਡੇ ਹਾ- ਖਾਣਾ ਹਾਜ਼ਮ ਹੋਣ ਲੱਗ ਜੂ, ਗੈਸ ਦੀ ਪ੍ਰੋਬਲਮ ਜੜ ਤੋਂ ਚੱਕੀ ਜਾਊਗੀ ਤੇ ਜਿਹੜਾ ਤੁਹਾਡਾ ਫੈਟੀ ਲੀਵਰ ਆ, ਟੈਸਟ ਕਰਵਾ ਲਿਓ, ਉਹ ਬਿਲਕੁਲ ਨਾਰਮਲ ਆਊਗਾ।
ਅਜਮਾਇਆ ਹੋਇਆ ਗਰੰਟੀ?
ਅਜਮਾਇਆ ਹੋਇਆ ਜੀ, ਅਸੀਂ ਇੱਥੇ ਮਰੀਜ਼ਾਂ ਨੂੰ ਦਿੰਦੇ ਆ ਜੀ, ਪਿਲਾਉਂਦੇ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ, ਮਤਲਬ ਕਿ ਗੈਸ ਦੇ ਮਰੀਜ਼ਾਂ ਲਈ ਵਰਦਾਨ।
ਹਾਂਜੀ ਹਾਂਜੀ।
ਠੀਕ ਹੈ ਜੀ, ਮਿਹਰਬਾਨੀ।